ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਿਸਾਨ ਆਗੂ Jagjit Singh Dallewal ਅਤੇ ਦੂਸਰੇ ਪਾਸੇ ਉਹਨਾਂ ਦੇ ਸਾਥੀ ਸਰਵਣ ਸਿੰਘ ਪੰਧੇਰ ਫਸੇ ਕਸੂਤੇ, ਬੜੇ ਵੱਡੇ ਇਲਜ਼ਾਮ ਲੱਗ ਗਏ ਨੇ। ਜਿੰਨਾ ਪੈਸਾ ਜਿਹੜਾ ਹੈ ਕਿਸਾਨੀ ਧਰਨਿਆਂ ਉੱਤੇ ਹੋਇਆ ਹੈ, ਜਿੰਨਾ ਪੈਸਾ ਵਿਦੇਸ਼ੀ ਫੰਡਿੰਗ ਆਈ ਹੈ, ਜੇਕਰ ਉਹ ਪੈਸਾ ਸਾਰਾ ਵਰਤ ਲਿਆ ਜਾਵੇ ਤੇ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਲਹਿ ਜਾਵੇਗਾ, ਪੰਜਾਬ ਦੇ ਕਿਸਾਨ ਕਰਜ਼ਾ ਮੁਕਤ ਹੋ ਜਾਣਗੇ। ਇਸ ਦਾ ਖੁਲਾਸਾ ਹੋਇਆ ਹੈ ਕਿਸਾਨ ਆਗੂ Jagjit Singh Dallewal ਅਤੇ ਪੰਜਾਬੀਓ ਸਰਵਣ ਸਿੰਘ ਪੰਧੇਰ ਨੂੰ ਲੈ ਕੇ, ਕਿਉਂਕਿ ਹਰ ਵਾਰ ਵੱਡੇ ਇਲਜ਼ਾਮ ਲੱਗਦੇ ਰਹੇ ਨੇ ਕਿ ਜਿਹੜੇ ਧਰਨੇ ਤੇ ਬੈਠੇ ਨੇ, ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਨੂੰ ਜਿਹੜੀ ਵਿਦੇਸ਼ੀ ਫੰਡਿੰਗ ਆ ਰਹੀ ਹੈ, ਪਿੰਡਾਂ ਦੇ ਵਿੱਚ ਜਿਹੜੀ ਫੰਡ ਆ ਰਹੀ ਹੈ, ਸੰਸਥਾਵਾਂ ਜਿਹੜੀਆਂ ਫੰਡ ਦੇ ਰਹੀਆਂ ਨੇ, ਉਸ ਦਾ ਹਿਸਾਬ ਕਿਤਾਬ ਕਿੱਥੇ ਹੈ? ਆਟੇ ਤੋਂ ਲੈ ਕੇ ਖੰਡ, ਖੰਡ ਤੋਂ ਲੈ ਕੇ ਗੁੜ, ਗੁੜ ਤੋਂ ਲੈ ਕੇ ਹਰੇਕ ਚੀਜ਼ ਦਾ ਹਿਸਾਬ ਮੰਗਿਆ ਜਾ ਰਿਹਾ ਹੈ ਕਿਸਾਨ ਆਗੂ Jagjit Singh Dallewal ਵੱਲੋਂ। ਅਤੇ ਉਹਨਾਂ ਨੇ ਕਿਹਾ ਕਿ ਇੰਨੇ ਕੁ ਪੈਸੇ ਆਏ ਨੇ ਕਿ ਪੰਜਾਬ ਦੇ ਕਿਸਾਨ ਆਪਣਾ ਕਰਜ਼ਾ ਬੜੀ ਆਸਾਨੀ ਨਾਲ ਲਾਹ ਸਕਦੇ ਸੀ। ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਕਿ ਤਿੰਨ ਖੇਤੀ ਕਾਨੂੰਨਾਂ ਬਾਰੇ ਇੱਕ ਸਾਲ ਤੋਂ ਵੱਧ ਸਮੇਂ ਤੱਕ ਚੱਲੇ ਅੰਦੋਲਨ ਵਿੱਚ ਦੇਸ਼ ਵਿਦੇਸ਼ ਤੋਂ ਆਈ ਡੋਨੇਸ਼ਨ ਬਾਰੇ ਕਿਸਾਨ ਜਥੇਬੰਦੀਆਂ 'ਚ ਉੱਠੇ ਮਤਭੇਦਾਂ ਤੋਂ ਬਾਅਦ ਹੁਣ ਘੱਟੋ ਘੱਟ ਸਮਰਥਨ ਮੁੱਲ ਦੀ ਮੰਗ ਲਈ ਸ਼ੰਭੂ ਤੇ ਖਨੌਰੀ ਬਾਰਡਰ ਤੇ ਇੱਕ ਸਾਲ ਤੋਂ ਵੱਧ ਸਮਾਂ ਤੱਕ ਚੱਲੇ ਅੰਦੋਲਨ 'ਚ ਉਸੇ ਤਰ੍ਹਾਂ ਦੋਸ਼ ਦੁਹਰਾਉਣੇ ਲੱਗ ਗਏ ਹਨ। ਵੱਡੀ ਗੱਲ ਇਹ ਹੈ ਕਿ ਲੰਗਰ ਦੀ ਰਸਦ ਵੇਚਣ ਤੋਂ ਲੈ ਕੇ ਲੋਕਾਂ ਤੋਂ ਕੀਤੀ ਉਗਰਾਹੀ ਦੇ ਪੈਸਿਆਂ ਦਾ ਹਿਸਾਬ ਨਾ ਮਿਲਣ ਵਰਗੇ ਦੋਸ਼ੋਂ ਬਾਹਰ ਨਹੀਂ ਲੱਗ ਰਹੇ, ਬਲਕਿ ਭਾਰਤ ਕਿਸਾਨ ਯੂਨੀਅਨ ਸਿੱਧੂਪੁਰ ਦੇ ਨੇਤਾ ਹੀ ਆਪਸ ਵਿੱਚ ਲਗਾ ਰਹੇ ਹਨ, ਜਿਨ੍ਹਾਂ ਨੇ ਪ੍ਰਧਾਨ Jagjit Singh Dallewal ਨੂੰ 125 ਦਿਨਾਂ ਤੱਕ ਭੁੱਖ ਹੜਤਾਲ ਤੇ ਬੈਠੇ ਰਹੇ। ਇਹਨਾਂ ਨਹੀਂ, ਇਹ ਕਿਸਾਨ ਨੇਤਾ ਨੇ ਤਾਂ ਡੱਲੇਵਾਲ ਦੀ ਭੁੱਖ ਹੜਤਾਲ ਦੀ ਸੱਚਾਈ ਤੇ ਵੀ ਸਵਾਲ ਉਠਾ ਦਿੱਤੇ। ਯਾਨੀ ਕਿ ਇਹ ਕੋਈ ਪਾਰਟੀਆਂ ਜਾਂ ਕੋਈ ਗੈਰ ਜਥੇਬੰਦੀਆਂ ਦੇ ਲੋਕ ਨਹੀਂ ਇਲਜ਼ਾਮ ਲਗਾ ਰਹੇ, ਇਹ ਖੁਦ ਕਿਸਾਨ ਇੱਕ ਦੂਜੇ ਉੱਤੇ ਚਿੱਕੜ ਸੁੱਟ ਰਹੇ ਨੇ। ਈਵਨ ਦੋ ਕਿਸਾਨ ਆਗੂ Jagjit Singh Dallewal ਨੇ ਜਿਹੜਾ ਮਰਨ ਵਰਤ ਰੱਖਿਆ ਸੀ 125 ਦਿਨਾਂ ਤੋਂ ਵੱਧ ਵਾਸਤੇ, ਉਸ ਉੱਤੇ ਨਿਸ਼ਾਨੀਆ ਸਵਾਲ ਖੜ੍ਹੇ ਹੋ ਗਏ ਨੇ। ਭਾਰਤੀ ਕਿਸਾਨ ਯੂਨੀਅਨ ਦੇ ਨੇਤਾ ਇੰਦਰਜੀਤ ਸਿੰਘ ਕੋਟ ਬੁੱਢਾ ਨੇ ਦੋਸ਼ ਲਗਾਏ ਹਨ ਕਿ ਅੰਦੋਲਨ ਚਲਾਉਣ ਲਈ ਜਿੰਨੇ ਵੀ ਪੈਸੇ ਦੀ ਉਗਰਾਹੀ ਹੋਈ ਹੈ, ਉਸ ਦਾ ਹਿਸਾਬ ਕਿਤਾਬ ਨਹੀਂ ਦਿੱਤਾ ਜਾ ਰਿਹਾ। ਜਿੰਨਾ ਪੈਸਾ ਇਕੱਠਾ ਹੋਇਆ, ਓਨਾ ਪੈਸਾ ਤਾਂ ਕਿਸਾਨਾਂ ਦਾ ਕਰਜ਼ਾ ਉਤਾਰਨ ਤੇ ਖਰਚ ਕੀਤਾ ਜਾਣਾ ਚਾਹੀਦਾ ਸੀ। ਯਾਨੀ ਕਿ ਲੰਗਰ, ਕਣਕ, ਖੰਡ, ਝੋਨਾ, ਮੱਕੀ, ਦੁੱਧ, ਪੈਸਾ ਵਿਦੇਸ਼ਾਂ ਦੇ ਵਿੱਚ ਵੀ ਫੰਡਿੰਗ ਹੋਈ, ਦੂਸਰੇ ਪਾਸੇ ਪੰਜਾਬ ਦੇ ਪਿੰਡਾਂ ਨੇ ਵੀ ਉਗਰਾਹੀ ਦਿੱਤੀ, ਪੰਜਾਬ ਦੇ ਪਿੰਡਾਂ ਨੇ ਵੀ ਆਟਾ ਦਿੱਤਾ, ਲੇਕਿਨ ਉਸ ਦਾ ਹਿਸਾਬ ਕਿਤਾਬ ਕਿੱਥੇ ਹੈ? ਇਹ ਕਿਸਾਨ ਆਗੂ ਸਿੱਧੂਪੁਰ ਦੇ ਵੱਡੇ ਆਗੂ ਨੇ ਗੱਲ ਪੁੱਛ ਲਈ ਹੈ ਤੇ ਇਸ ਦਾ ਜਵਾਬ ਦੇਣਾ ਪਵੇਗਾ ਕਿਸਾਨ ਆਗੂ Jagjit Singh Dallewal ਨੂੰ ਅਤੇ ਸਰਵਣ ਸਿੰਘ ਪੰਧੇਰ ਨੂੰ। ਉਹਨਾਂ ਨੇ ਕਿਹਾ ਕਿ ਇੰਨਾ ਕੁ ਪੈਸਾ ਇਕੱਠਾ ਹੋਇਆ ਹੈ ਕਿ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਉਤਰ ਜਾਣਾ ਸੀ, ਲੇਕਿਨ ਇਹਨਾਂ ਆਗੂਆਂ ਵੱਲੋਂ ਸਾਰਾ ਪੈਸਾ ਗਬਨ ਕਰ ਲਿਆ ਹੈ। ਦੂਸਰੇ ਪਾਸੇ 1 ਰੁਪਈਏ ਦਾ ਵੀ ਹਿਸਾਬ ਨਹੀਂ ਦਿੱਤਾ ਜਾ ਰਿਹਾ, ਯਾਨੀ ਕਿ ਧਰਨਾ ਚਲਾਉਣ ਲਈ ਲੱਖਾਂ ਰੁਪਏ ਦਾ ਖਰਚਾ ਹੁੰਦਾ ਹੈ। ਕਿਸਾਨ ਆਗੂ ਇਹ ਗੱਲ ਜ਼ਰੂਰ ਕਹਿ ਰਹੇ ਨੇ। ਦੂਸਰੇ ਪਾਸੇ ਉਹਨਾਂ ਨੇ ਵਿਗਿਆਨਕ ਤੌਰ ਤੇ ਕਿਸਾਨ ਆਗੂ Jagjit Singh Dallewal ਵੱਲੋਂ ਜਿਹੜਾ 125 ਦਿਨਾਂ ਦਾ ਮਰਨ ਵਰਤ ਰੱਖਿਆ ਸੀ, ਉਸ ਨੂੰ ਵੀ ਜਾਅਲੀ ਕਿਹਾ ਹੈ। ਧੰਨਵਾਦ।